ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sabri Roohani ilaj ਵਿੱਚ। ਅੱਜ ਅਸੀਂ ਫੇਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਇਹ ਵੀਡੀਓ ਉਹਨਾਂ ਭਗਤਾਂ ਲਈ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਜਾਦੂ ਟੂਣਾ ਕੀਤਾ ਕਰਾਇਆ ਰਹਿੰਦਾ ਹੈ, ਘਰ ਦੇ ਵਿੱਚ ਪਰੇਸ਼ਾਨੀਆਂ ਰਹਿੰਦੀਆਂ ਹਨ, ਜਿਵੇਂ ਕਿ ਘਰ ਦੇ ਵਿੱਚੋਂ ਬਿਮਾਰੀ ਦਾ ਨਾ ਜਾਣਾ, ਘਰ ਦੇ ਵਿੱਚ ਇੱਕ ਮਰੀਜ਼ ਬਣਿਆ ਹੀ ਰਹਿੰਦਾ ਹੋਵੇ, ਇੱਕ ਠੀਕ ਹੋ ਗਿਆ ਦੂਸਰਾ ਬਿਮਾਰ ਹੋ ਗਿਆ, ਦੂਸਰਾ ਠੀਕ ਹੋ ਗਿਆ ਪਹਿਲਾ ਬਿਮਾਰ ਹੋ ਗਿਆ, ਅਤੇ ਅਲਟਰਾਸਾਊਂਡ ਵਗੈਰਾ ਕਰਵਾਈਏ ਉਹਦੇ ਵਿੱਚ ਕੁਛ ਨਾ ਆਉਂਦਾ ਹੋਵੇ। ਉਹਨਾਂ ਵੀਰਾਂ ਲਈ ਹੈ ਕੋਈ ਜਿਨ੍ਹਾਂ ਦੇ ਘਰ ਦੇ ਵਿੱਚ ਜਾਦੂ ਟੂਣਾ ਭੂਤ ਪ੍ਰੇਤ ਦੇ ਅਸਰ ਹੁੰਦੇ ਹਨ, ਉਹ ਪਰੇਸ਼ਾਨ ਹੋ ਜਾਂਦੇ ਹਨ ਚੌਂਕੀਆਂ 'ਤੇ ਵੀ ਜਾ ਜਾ ਕੇ ਕਿ ਸਾਡਾ ਕਿਸੇ ਪਾਸਿਓਂ ਕੋਈ ਹੱਲ ਨਹੀਂ ਹੁੰਦਾ ਹੈ। ਇਹ ਉਹਨਾਂ ਵੀਰਾਂ ਲਈ ਹੈ ਜੋ ਕਿ ਇਸ ਪਰੇਸ਼ਾਨੀ ਵਿੱਚੋਂ ਗੁਜ਼ਰ ਰਹੇ ਹਨ, ਅਤੇ ਉਹਨਾਂ ਗੱਦੀ ਵਾਲੇ ਵੀਰਾਂ ਲਈ ਵੀ ਹੈ ਜਿਨ੍ਹਾਂ ਨੇ ਆਪਣੀ ਗੱਦੀ 'ਤੇ ਪਹਿਰਾ ਲਾਉਣਾ ਹੈ ਅਤੇ ਜਿਨ੍ਹਾਂ ਨੇ ਕੰਮ ਲੈਣਾ ਹੈ। ਇਹ ਜੋ ਅਸੀਂ ਸ਼ਬਦ ਲੈ ਕੇ ਆਏ ਹਾਂ ਅੱਜ, ਮੰਤਰ ਕਲਮਾ ਕਲਾਮ ਲੈ ਕੇ ਆਏ ਹਾਂ, ਇਹ ਹੈ ਵੀਰ ਨਾਹਰ ਸਿੰਘ ਜੀ ਧੌਲੀ ਧਾਰ ਵਾਲੇ, ਉਹਨਾਂ ਦੇ ਨਾਂ ਦਾ ਕਲਮਾ ਮੰਤਰ ਹੈ ਜੀ। ਬਹੁਤ ਹੀ ਤਾਕਤਵਰ ਮੰਤਰ ਹੈ। ਇਸ ਮੰਤਰ ਨਾਲ ਉਹਨਾਂ ਦੀ ਸਿੱਧੀ ਹੁੰਦੀ ਹੈ, ਉਹਨਾਂ ਦੀ ਸਾਧਕ ਨੂੰ ਉਹਨਾਂ ਦੇ ਦਰਸ਼ਨ ਹੁੰਦੇ ਹਨ ਅਤੇ ਬਾਬਾ ਜੀ ਆਪ ਉਹਨਾਂ ਦੇ ਕੰਮ ਸਵਾਰਦੇ ਹਨ ਅਤੇ ਹਰ ਕੰਮ ਵਿੱਚ ਆਪ ਸਹਾਈ ਹੁੰਦੇ ਹਨ। ਤਾਂ ਹੀ ਅਸੀਂ ਕਿਹਾ ਸੀ ਕਿ ਇਹ ਦੋਨਾਂ ਵੀਰਾਂ ਲਈ ਹੀ ਹੈ ਜੋ ਘਰ ਦੇ ਵਿੱਚ ਜਾਦੂ ਟੂਣੇ ਕੀਤੇ ਕਿਰਾਏ ਨਾਲ ਪਰੇਸ਼ਾਨ ਹਨ, ਉਹਨਾਂ ਲਈ ਵੀ ਹੈ ਅਤੇ ਉਹਨਾਂ ਚੇਲਿਆਂ ਲਈ ਵੀ ਹੈ ਜੋ ਗੱਦੀਆਂ ਦਾ ਕੰਮ ਕਰਦੇ ਹਨ, ਲੋਕਾਂ ਦਾ ਭਲਾ ਕਰਦੇ ਹਨ, ਉਹਨਾਂ ਲਈ ਵੀ ਇਹ ਮੰਤਰ, ਇਹ ਜਾਪ, ਇਹ ਸ਼ਬਦ ਬਹੁਤ ਹੀ ਤਾਕਤਵਰ, ਬਹੁਤ ਅਸਰ ਰੱਖਣ ਵਾਲਾ ਹੈ। ਜਿਵੇਂ ਕਿਸੇ ਨੂੰ ਕੁਛ ਖਵਾਇਆ ਪਿਆਇਆ ਹੋਵੇ, ਜਿਵੇਂ ਖਵਾਇਆ ਪਿਆਇਆ ਜਾਂਦਾ ਹੈ ਉਸ ਦਾ ਕੋਈ ਨਾ ਕੋਈ ਰੋਗ ਲੱਗ ਜਾਂਦਾ ਹੈ, ਉਹ ਠੀਕ ਨਹੀਂ ਹੁੰਦਾ। ਜਾਂ ਕਿਸੇ ਦੇ ਘਰ ਵਿੱਚ ਕੁਛ ਦੱਬ ਦਬਾ ਦਿੱਤਾ ਹੋਵੇ ਤਾਂ ਉਸ ਘਰ ਵਿੱਚ ਸ਼ੈਤਾਨਾਂ ਦਾ ਪਹਿਰਾ ਹੋ ਜਾਂਦਾ ਹੈ। ਬਿਮਾਰੀ ਠਮਾਰੀ, ਲੜਾਈ ਝਗੜਾ, ਕਲੇਸ਼ ਉਸ ਘਰ ਵਿੱਚੋਂ ਨਹੀਂ ਖਤਮ ਹੁੰਦਾ। ਛੋਟੀ ਛੋਟੀ ਗੱਲ ਵਿੱਚ ਲੜਾਈ ਹੋ ਜਾਂਦੀ ਹੈ, ਬਣਦੇ ਬਣਦੇ ਕੰਮ ਵਿਗੜ ਜਾਂਦੇ ਹਨ, ਉਹਨਾਂ ਲਈ ਵੀ ਹੈ। ਜਾਂ ਉਹਨਾਂ ਦੇ ਨਾਂ ਦਾ ਕੁਛ ਕਰਕੇ ਕੋਈ ਢਾਲਾ ਜਾਦੂ ਟੂਣਾ ਕੀਤਾ ਹੋਵੇ, ਉਹਨਾਂ ਲਈ ਵੀ ਹੈ। ਕਿ ਵੀਰ ਨਾਹਰ ਸਿੰਘ ਦਾ ਪਹਿਰਾ ਬਹੁਤ ਹੀ ਜ਼ਬਰਦਸਤ ਪਹਿਰਾ ਹੈ। ਇਹ ਸਾਰੇ ਤਰ੍ਹਾਂ ਦੇ ਇਲਮਾਂ ਨੂੰ ਖਤਮ ਕਰ ਦਿੰਦਾ ਹੈ, ਕੋਈ ਵੀ ਇਲਮ ਨਹੀਂ ਰਹਿੰਦਾ ਜਿੱਥੇ ਇਹਨਾਂ ਦਾ ਪਹਿਰਾ ਹੋ ਜਾਂਦਾ ਹੈ। ਕਿ ਬਾਬਾ ਵਡਭਾਗ ਸਿੰਘ ਜੀ ਆਪ ਨਾਲ ਤੁਰਦੇ ਹਨ, ਸਾਰੇ ਕੰਮ ਸਵਾਰ ਜਾਂਦੇ ਹਨ, ਉੱਥੇ ਗੁਰੂਆਂ ਦੀ ਮਿਹਰ ਹੋ ਜਾਂਦੀ ਹੈ ਜਿੱਥੇ ਵੀਰ ਨਾਹਰ ਸਿੰਘ ਜੀ ਪਹੁੰਚਦੇ ਹਨ। ਇਹਨਾਂ ਦਾ ਜੋ ਵੀ ਪਾਠ ਸ਼ਬਦ ਦਾ ਜਾਪ ਕਰੇਗਾ ਜਾਂ ਉਹਨਾਂ ਦੀ ਕੋਈ ਸਿੱਧੀ ਕਰੇਗਾ ਤਾਂ ਉਹ ਕਿਸੇ ਵੀ ਚੀਜ਼ ਤੋਂ ਪਰੇਸ਼ਾਨ ਨਹੀਂ ਰਹੇਗਾ।
ਉਹਨਾਂ ਦੇ ਸਾਰੇ ਵਿਗੜੇ ਹੋਏ ਕੰਮ ਬਣਨ ਲੱਗ ਜਾਣਗੇ। ਵੀਰ ਨਾਹਰ ਸਿੰਘ ਆਪ ਉਹਨਾਂ ਦੇ ਕੰਮ ਸਵਾਰਨਗੇ। ਕਿਸੇ ਦਾ ਕੋਈ ਕੀਤਾ ਕਰਾਇਆ ਹੈ, ਉਹ ਵਾਪਸ ਹੋ ਜਾਵੇਗਾ। ਘਰ ਦੇ ਵਿੱਚ ਸੁੱਖ ਸ਼ਾਂਤੀ ਹੋਵੇਗੀ, ਬਰਕਤ ਹੋਵੇਗੀ, ਦੁੱਖ ਸਾਰੇ ਕੱਟੇ ਜਾਣਗੇ, ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਇਸ ਮੰਤਰ ਦੀ ਇੰਨੀ ਤਾਕਤ ਹੈ, ਜੋ ਵੀ ਭਗਤ ਸਾਧਕ ਇਸ ਮੰਤਰ ਨੂੰ ਸਿੱਧੀ ਭਾਵਨਾ ਨਾਲ, ਸ਼ਰਧਾ ਭਾਵਨਾ ਨਾਲ ਇਹਨਾਂ ਨੂੰ ਕਰੇਗਾ ਅਤੇ ਇਹਨਾਂ ਦਾ ਜਾਪ ਕਰੇਗਾ ਤਾਂ ਉਹਨਾਂ ਨੂੰ ਜ਼ਰੂਰ ਹੀ ਫਲ ਮਿਲੇਗਾ। ਇਸ ਮੰਤਰ ਦਾ ਵਿਅਰਥ ਨਹੀਂ ਜਾਵੇਗਾ। ਸ਼ਰਧਾ ਦਾ ਹੋਣਾ ਬਹੁਤ ਜ਼ਰੂਰੀ ਹੈ। ਹੁਣ ਅਸੀਂ ਤੁਹਾਨੂੰ ਵਿਧੀ ਦੱਸ ਦਿੰਦੇ ਹਾਂ, ਜੋ ਕਿ ਵੀਰ ਨਾਹਰ ਸਿੰਘ ਜੀ ਦਾ ਮੰਤਰ ਹੈ, ਸ਼ਬਦ ਹੈ। ਜਿਨ੍ਹਾਂ ਨੇ ਵੀ ਇਸ ਮੰਤਰ ਸ਼ਬਦ ਨੂੰ ਕਰਨਾ ਹੈ, ਜਿਨ੍ਹਾਂ ਨੇ ਸਿਲੇ ਦੀ ਖਾਤਰ ਕਰਨਾ ਹੈ, ਪਹਿਲਾਂ ਅਸੀਂ ਉਹਨਾਂ ਲਈ ਦੱਸ ਦਿੰਦੇ ਹਾਂ। ਜੋ ਵੀਰ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਹਨ ਬਾਬਾ ਜੀ ਦੇ, ਉਹਨਾਂ ਲਈ ਇਹ ਹੈ ਕਿ ਸਭ ਤੋਂ ਪਹਿਲਾਂ ਉਹ ਧੌਲੀ ਧਾਰ 'ਤੇ ਜਾ ਕੇ ਆਉਣ, ਉਹਨਾਂ ਦੇ ਮੰਦਰ ਦੇ ਵਿੱਚ, ਉਹਨਾਂ ਦੇ ਸਥਾਨ ਦੇ ਵਿੱਚ ਉੱਥੋਂ ਆਗਿਆ ਲੈ ਕੇ ਆਉਣ, ਜਾ ਕੇ ਉੱਥੋਂ ਆਗਿਆ ਲੈ ਕੇ ਉਹਨਾਂ ਦਾ ਭੋਗ ਪ੍ਰਸਾਦ ਦੇ ਕੇ ਆਉਣ ਅਤੇ ਉੱਥੇ ਅਰਦਾਸ ਬੇਨਤੀ ਕਰਕੇ ਆਉਣ ਕਿ ਬਾਬਾ ਜੀ, ਅਸੀਂ ਤੁਹਾਡੇ ਨਾਂ ਦਾ ਜਾਪ ਸ਼ੁਰੂ ਕਰਨ ਜਾ ਰਹੇ ਹਾਂ, ਸਾਡੇ ਸਿਰ 'ਤੇ ਹੱਥ ਰੱਖਿਓ, ਸਾਡਾ ਇਹ ਕੰਮ ਸਫਲ ਹੋਵੇ। ਅਸੀਂ ਇਸ ਜਾਪ ਦੇ ਫਲ ਦੇ ਰੂਪ ਵਿੱਚ ਲੋਕਾਂ ਦਾ ਭਲਾ ਕਰਾਂਗੇ, ਜੋ ਕਿ ਲੋਕਾਂ ਦੇ ਸਤਾਏ ਹੋਏ ਹਨ। ਜੋ ਵੀ ਭਗਤ ਆਉਣਗੇ ਤੁਹਾਡੇ ਨਾਂ ਨਾਲ, ਅਸੀਂ ਉਹਨਾਂ ਦਾ ਭਲਾ ਕਰਾਂਗੇ। ਉਹਨਾਂ ਦੇ ਭਲੇ ਦੀ ਖਾਤਰ ਅਸੀਂ ਤੁਹਾਡੀ ਸਿੱਧੀ ਚਾਹੁੰਦੇ ਹਾਂ, ਸਾਨੂੰ ਦਰਸ਼ਨ ਦਿਓ, ਨਾਲੇ ਸਾਡੇ ਬੇੜੇ ਪਾਰ ਕਰ ਦਿਓ। ਇਸ ਤਰ੍ਹਾਂ ਤੁਸੀਂ ਅਰਦਾਸ ਬੇਨਤੀ ਕਰਕੇ ਉਸ ਤੋਂ ਬਾਅਦ ਬਾਬਾ ਵਡਭਾਗ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਤੁਸੀਂ ਜਾਣਾ, ਉਹਨਾਂ ਦੇ ਸਥਾਨ 'ਤੇ ਪਹੁੰਚ ਕੇ ਉੱਥੇ ਮੱਥਾ ਟੇਕ ਕੇ ਆਉਣਾ। ਉਸ ਬੇਰੀ ਥੱਲੇ ਬੈਠ ਕੇ ਜ਼ਰੂਰ ਅਰਦਾਸ ਬੇਨਤੀ ਕਰਕੇ ਆਉਣੀ ਆ ਕਿ ਬਾਬਾ ਜੀ, ਅੱਜ ਅਸੀਂ ਜਾ ਕੇ ਵੀਰ ਨਾਹਰ ਸਿੰਘ ਜੀ ਦਾ ਜਾਪ ਕਰਨਾ ਹੈ, ਕਿਰਪਾ ਰੱਖਿਓ, ਮਿਹਰ ਰੱਖਿਓ ਸਾਡੇ ਉੱਤੇ ਕਿ ਸਾਡਾ ਜਾਪ ਇਹ ਸਫਲ ਹੋ ਜਾਵੇ। ਅਸੀਂ ਇਹ ਜਾਪ ਲੋਕਾਂ ਦੇ ਭਲੇ ਦੀ ਖਾਤਰ ਕਰਨਾ ਹੈ, ਜੋ ਲੋਕ ਸਤਾਏ ਹੋਏ ਹਨ, ਜਿਨ੍ਹਾਂ ਦਾ ਕਿਤੋਂ ਕੋਈ ਭਲਾ ਨਹੀਂ ਹੋਇਆ, ਤੁਹਾਡੇ ਹੁਕਮ ਸਦਕਾ, ਤੁਹਾਡੀ ਮਿਹਰ ਸਦਕਾ ਅਸੀਂ ਇਸ ਕੰਮ ਨੂੰ ਕਰਨਾ ਹੈ। ਨਾਲ ਸਾਡੇ ਬੇੜੇ ਤਾਰ ਦਿਓ, ਸਾਡੇ ਪਾਪੀਆਂ 'ਤੇ ਵੀ ਮਿਹਰ ਭਰਿਆ ਹੱਥ ਰੱਖਿਓ। ਪੂਰੀ ਸ਼ਰਧਾ ਨਾਲ ਬੇਨਤੀ ਕਰਕੇ ਆਉਣੀ ਹੈ। ਭੋਗ ਪ੍ਰਸਾਦ ਤੁਸੀਂ ਉੱਥੇ ਵੀ ਚੜ੍ਹਾ ਕੇ ਆਉਣਾ ਹੈ। ਬਾਬਾ ਜੀ ਤੋਂ ਬਚਨ ਲੈ ਕੇ ਤੁਰਨਾ ਹੈ ਅਤੇ ਉੱਥੋਂ ਕਹਿ ਕੇ ਤੁਰਨਾ ਹੈ ਕਿ ਬਾਬਾ ਜੀ, ਤੁਸੀਂ ਆਪਣਾ ਪਹਿਰਾ ਸਾਡੇ ਨਾਲ ਤੋਰੋ, ਵੀਰ ਨਾਹਰ ਸਿੰਘ ਜੀ ਦਾ ਜੋ ਵੀ ਸਾਡੇ ਘਰ ਦੇ ਵਿੱਚ ਹੈ ਉਹ ਸਭ ਕੁਛ ਦੂਰ ਹੋ ਜਾਵੇ ਅਤੇ ਬਾਬਾ ਜੀ ਦੇ ਸਾਨੂੰ ਦਰਸ਼ਨ ਹੋ ਜਾਣ ਅਤੇ ਤੁਸੀਂ ਵੀ ਆਪਣੇ ਦਰਸ਼ਨ ਦੇਵੋ ਅਤੇ ਸਾਡੇ 'ਤੇ ਮਿਹਰ ਕਰਿਓ। ਇੰਨੀ ਗੱਲ ਕਰਕੇ ਤੁਸੀਂ ਘਰ ਵਾਪਸ ਆ ਜਾਣਾ ਹੈ। ਸ਼ਾਮ ਦੇ ਟਾਈਮ ਤੁਸੀਂ ਇਹ ਮੰਗਲਵਾਰ ਨੂੰ ਸਟਾਰਟ ਕਰਨਾ ਹੈ, ਪੜ੍ਹਨ ਲੱਗਣਾ ਹੈ, ਸ਼ੁਰੂ ਕਰਨਾ ਹੈ ਇਸ ਅਮਲ ਨੂੰ। ਜਿਨ੍ਹਾਂ ਨੇ ਸਿੱਧੀ ਦੀ ਖਾਤਰ ਕਰਨਾ ਹੈ, ਉਹਨਾਂ ਲਈ ਬਿਹਤਰ ਇਹ ਹੈ ਕਿ ਉਹ ਬਾਹਰ ਕਿਤੇ ਉਜਾੜ ਜਗ੍ਹਾ 'ਤੇ ਕਰਨ, ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ, ਕੋਈ ਸੁਨਸਾਨ ਜਗ੍ਹਾ ਹੋਵੇ, ਜੇ ਉੱਥੇ ਕਰਨਗੇ ਤਾਂ ਬਹੁਤ ਹੀ ਜਲਦੀ ਅਸਰ ਹੋਵੇਗਾ। ਉਹ ਘਰ ਦੇ ਵਿੱਚ ਪਾਕ ਸਾਫ਼ ਨਹੀਂ ਰਿਹਾ ਜਾਂਦਾ ਹੈ। ਕੋਈ ਜਿਨ੍ਹਾਂ ਨੇ ਉਜਾੜ ਜਗ੍ਹਾ 'ਤੇ ਬਾਹਰ ਜਾ ਕੇ ਜਾਂ ਆਪਣੇ ਖੇਤ ਵਿੱਚ ਕਰਨਾ ਹੈ, ਉਹਨਾਂ ਲਈ ਵਿਧੀ ਇਸ ਤਰ੍ਹਾਂ ਹੈ, ਜਦੋਂ ਤੁਸੀਂ ਉੱਥੋਂ ਆ ਜਾਵੋਗੇ, ਉਹਨਾਂ ਦੇ ਨਾਂ ਦਾ ਭੋਗ ਪ੍ਰਸਾਦ ਲੱਡੂ ਲਾ ਕੇ, ਪੰਜ ਲੱਡੂ ਤਾਂ ਜ਼ਰੂਰ ਹੀ ਲਾਉਣੇ ਹਨ ਹਰ ਰੋਜ਼। ਧੂਫ ਬੱਤੀ, ਸਾਫ਼ ਸੁਥਰੇ ਕੱਪੜੇ, ਸਿਰ ਢੱਕ ਕੇ ਬੈਠਣਾ ਹੈ, ਕੁੜਤਾ ਪਜਾਮਾ ਪਾ ਕੇ ਚਿੱਟੇ ਰੰਗ ਦਾ ਤੁਸੀਂ ਆਸਣ ਵਿਛਾ ਕੇ ਬੈਠੇ ਹੋ ਅਤੇ ਸ਼ਰਧਾ ਰੱਖਣੀ ਹੈ। ਹੋ ਸਕੇ ਉਹਨਾਂ ਦਾ ਸਰੂਪ ਵੀ ਕੋਲੇ ਰੱਖ ਸਕਦੇ ਹੋ, ਨਹੀਂ ਆਪਣੇ ਦਿਮਾਗ ਦੇ ਵਿੱਚ, ਆਪਣੇ ਅੱਖਾਂ ਦੇ ਸਾਹਮਣੇ, ਮਨ ਦੇ ਵਿੱਚ ਉਹਨਾਂ ਦਾ ਸਰੂਪ ਰੱਖਣਾ ਹੈ। ਬਾਬਾ ਪ੍ਰਭਾਗ ਸਿੰਘ ਜੀ ਦਾ ਨਾਮ ਲੈ ਕੇ ਫਿਰ ਤੁਸੀਂ ਇਸ ਮੰਤਰ ਦਾ ਜਾਪ ਸ਼ੁਰੂ ਕਰਨਾ ਹੈ। ਇਹ ਮੰਤਰ ਦਾ ਜਾਪ ਤੁਸੀਂ ਪੰਜ ਮਾਲਾ ਕਰਨੀਆਂ ਹਨ ਅਤੇ ਚਾਲੀ ਦਿਨ ਤੱਕ ਦਾ ਇਹ ਪਾਠ ਹੋਵੇਗਾ, ਜੋ ਖੇਤਾਂ ਦੇ ਵਿੱਚ ਕਰੋਗੇ, ਬਾਹਰ ਕਰੋਗੇ ਉਜਾੜ ਜਗ੍ਹਾ 'ਤੇ। ਜੇ ਤੁਸੀਂ ਘਰ ਦੇ ਵਿੱਚ ਕਰਨਾ ਹੈ ਤਾਂ ਤੁਸੀਂ ਕੋਸ਼ਿਸ਼ ਕਰੋ ਤੁਹਾਡਾ ਜਿਹੜਾ ਕਮਰਾ ਹੈ ਉਹ ਪਾਕ ਸਾਫ਼ ਹੋਣਾ ਚਾਹੀਦਾ ਹੈ, ਥੋੜ੍ਹਾ ਸਾਈਡ ਵਿੱਚ ਹੋਵੇ, ਗ੍ਰਸਤ ਵਿੱਚ ਨਾ ਹੋਵੇ ਅਤੇ ਪਾਕ ਸਾਫ਼ ਹੋ ਕੇ ਹੀ ਕਰਨਾ ਹੈ। ਰਾਤ ਨੂੰ ਨੌ ਵਜੇ ਤੋਂ ਬਾਅਦ ਵਿੱਚ ਕਰੋ, ਜਦੋਂ ਸ਼ੋਰ ਸ਼ਰਾਬਾ ਬਿਲਕੁਲ ਖਤਮ ਹੋਵੇ। ਇਕਾਂਤ ਜਗ੍ਹਾ 'ਤੇ ਬੈਠ ਕੇ ਤੁਸੀਂ ਇਸ ਪਾਠ ਦਾ ਜਾਪ ਕਰਨਾ ਹੈ। ਚੜ੍ਹਦੀ ਵੱਲ ਵਾਲੇ ਪਾਸੇ ਨੂੰ ਮੂੰਹ ਕਰਕੇ ਬੈਠਣਾ ਹੈ। ਇਸ ਦਾ ਪਾਠ ਘਰੇ ਵੀ ਪੰਜ ਮਾਲਾ ਹੀ ਕਰਨੀਆਂ ਹਨ। ਚਾਲੀ ਦਿਨ ਪਾਠ ਹੋਵੇਗਾ ਅਤੇ ਤੁਹਾਡੇ ਚਾਲੀਵੇਂ ਦਿਨ ਬਾਬਾ ਜੀ ਪ੍ਰਗਟ ਹੋਣਗੇ। ਜੋ ਵੀ ਤੁਸੀਂ ਵਰ ਮੰਗੋਗੇ ਵੀਰ ਨਾਹਰ ਸਿੰਘ ਜੀ ਤੋਂ, ਉਹ ਤੁਹਾਡੇ ਪੂਰੇ ਹੋਣਗੇ, ਉਸ ਨੂੰ ਫਲ ਮਿਲੂਗਾ। ਅਤੇ ਹੁਣ ਤੁਸੀਂ ਇਸ ਪਾਠ ਦਾ ਜਾਪ ਜੋ ਗੱਦੀਆਂ ਵਾਲੇ ਕਰਨਾ ਕਰਨਾ ਚਾਹੁੰਦੇ ਹਨ ਚੇਲੇ, ਉਹ ਇਸ ਤਰ੍ਹਾਂ ਕਰਨਗੇ ਕਿ ਉਹ ਪੂਰੀ ਬੰਦਸ਼ ਵਿੱਚ ਕਰਨਗੇ, ਪਾਕ ਸਾਫ਼ ਰਹਿਣਗੇ, ਆਂਡਾ ਮੀਟ ਸ਼ਰਾਬ ਤੋਂ ਦੂਰ ਰਹਿਣਗੇ, ਸਾਰੇ ਤਰ੍ਹਾਂ ਦੇ ਪਰਹੇਜ਼ ਕਰਨਗੇ। ਜਿਨ੍ਹਾਂ ਨੇ ਆਮ ਤੌਰ 'ਤੇ ਕਰਨਾ ਹੈ ਉਹਨਾਂ ਲਈ ਇਸ ਤਰ੍ਹਾਂ ਹੈ। ਇਸ ਪਾਠ ਨੂੰ ਖੁੱਲ੍ਹਾ ਜਾਪ ਕਰੋ, ਸੁਬਾਹ ਸ਼ਾਮ ਜਾਪ ਕਰੋ। ਕੋਲ ਇੱਕ ਜਲ ਰੱਖ ਲਵੋ, ਪਾਠ ਕਰਨ ਤੋਂ ਬਾਅਦ ਵਿੱਚ ਉਸ ਜਲ ਵਿੱਚ ਫੂਕ ਮਾਰ ਦਿਓ, ਉਸ ਜਲ ਨੂੰ ਸਾਰਾ ਪਰਿਵਾਰ ਪੀਓ। ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਪਰੇਸ਼ਾਨੀ ਹੈ, ਭੂਤ ਪ੍ਰੇਤ, ਬਿਮਾਰੀ ਠਮਾਰੀ, ਕੀਤਾ ਕਰਾਇਆ ਲੱਗਿਆ ਲਗਾਇਆ ਹੈ, ਤੁਹਾਨੂੰ ਮਹਿਸੂਸ ਹੁੰਦਾ ਹੈ, ਇਸ ਜਲ ਦਾ, ਇਸ ਮੰਤਰ ਦਾ ਪਾਠ ਤੁਸੀਂ ਇੱਕ ਸੌ ਅੱਠ ਵਾਰ ਕਰਨਾ ਹੈ। ਇੱਕ ਸੌ ਅੱਠ ਵਾਰ ਕਰਕੇ ਭੁੰਜੇ ਬੈਠ ਕੇ ਕਰਨਾ ਹੈ, ਆਸਣ ਵਿਛਾ ਕੇ ਕਰਿਓ, ਸਾਫ਼ ਜਗ੍ਹਾ 'ਤੇ ਬੈਠ ਕੇ ਕਰਿਓ, ਧੂਪ ਬੱਤੀ ਲਾ ਕੇ ਕਰਿਓ ਅਤੇ ਉਸ ਜਲ ਬਣਾ ਲੈਣਾ ਹੈ। ਤੁਸੀਂ ਜਲ ਵਿੱਚ ਤਿੰਨ ਫੂਕਾਂ ਮਾਰਨੀਆਂ ਹਨ ਇੱਕ ਸੌ ਅੱਠ ਵਾਰ ਜਾਪ ਕਰਕੇ। ਉਸ ਜਲ ਨੂੰ ਸਾਰੇ ਪਰਿਵਾਰ ਨੇ ਪੀਣਾ ਹੈ। ਜੋ ਤੁਹਾਨੂੰ ਕੁਛ ਖਵਾਇਆ ਪਿਆਇਆ ਹੈ ਉਹ ਸਭ ਕੁਛ ਖਤਮ ਹੋ ਜਾਵੇਗਾ ਅਤੇ ਕੋਈ ਵੀ ਭੂਤ ਪ੍ਰੇਤ ਤੁਹਾਡੇ ਨੇੜੇ ਵੀ ਨਹੀਂ ਆਵੇਗਾ। ਇਹ ਆਮ ਲੋਕਾਂ ਲਈ ਹੈ। ਹੁਣ ਜੋ ਗੱਦੀ ਵਾਲੇ ਵੀਰ ਹਨ, ਉਹਨਾਂ ਨੇ ਤਾਂ ਆਪਣੀ ਬੰਦਸ਼ ਵਿੱਚ ਹੀ ਪੂਰੇ ਚਾਲੀ ਦਿਨ ਦਾ ਜਾਪ ਕਰਨਾ ਹੈ, ਜਿਨ੍ਹਾਂ ਨੇ ਬਾਬਾ ਜੀ ਦੇ ਦਰਸ਼ਨ ਕਰਨੇ ਹਨ, ਬਚਨ ਲੈਣੇ ਹਨ। ਹੁਣ ਅਸੀਂ ਤੁਹਾਨੂੰ ਉਹ ਕਾ ਪਾਠ ਸ਼ਬਦ ਪੜ੍ਹ ਕੇ ਸੁਣਾ ਦਿੰਦੇ ਹਾਂ ਜੋ ਤੁਸੀਂ ਪੜ੍ਹਨਾ ਹੈ, ਅਤੇ ਮੋਬਾਇਲ ਫੋਨ ਦੀ ਸਕਰੀਨ ਉੱਤੇ ਵੀ ਤੁਹਾਨੂੰ ਲਿਖਿਆ ਹੋਇਆ ਦਿਖਾਈ ਦੇ ਜਾਵੇਗਾ। ਆਓ ਨਾਹਰ ਸਿੰਘ ਵੀਰ ਬੋਧੇ, ਜੋ ਵੀ ਮੰਨੇ ਉਹਦਾ ਹੋ ਜੇ। ਚੋਰ ਉਚਕੋ ਘੇਰ ਲਿਆ, ਮੜੀ ਮਸਾਣੀ ਫੇਰ ਲਿਆ, ਮੁੱਲਾ ਮਲਾਇਆਂ ਦਾ ਕੀਤਾ ਕਰਾਇਆ, ਲੱਗਾ ਲਗਾਇਆ, ਦੱਬਾ ਦਬਾਇਆ, ਸੜਿਆ ਫੂਕਿਆ ਨਦੀ ਰੁੜਿਆ, ਬੰਨ੍ਹ ਕੇ ਹਾਜ਼ਰ ਕਰ ਦੁਹਾਈ ਬਾਬੇ ਵਡਭਾਗ ਸਿੰਘ ਦੀ। ਚਲੇ ਮੰਤਰ ਫੁਰੇ ਬਾਦਸ਼ਾਹ, ਦੇਖਾਂ ਨਾਹਰ ਸਿੰਘ ਵੀਰ ਤੇਰੀ ਹਾਜ਼ਰੀ ਪਹਿਰੇ ਦਾ ਤਮਾਸ਼ਾ।
ਇੱਕ ਵਾਰ ਫੇਰ ਤੁਹਾਨੂੰ ਅਸੀਂ ਇਸ ਮੰਤਰ ਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ। ਆਓ ਨਾਹਰ ਸਿੰਘ ਵੀਰ ਬੋਧੇ, ਜੋ ਵੀ ਮੰਨੇ ਉਹਦਾ ਹੋ ਜੇ। ਚੋਰ ਉਚਕੋ ਘੇਰ ਲਿਆ, ਮੜੀ ਮਸਾਣੀ ਫੇਰ ਲਿਆ। ਮੁੱਲਾਂ ਮਲਾਇਆਂ ਦਾ ਕੀਤਾ ਕਰਾਇਆ, ਲੱਗਾ ਲਗਾਇਆ, ਦੱਬਿਆ ਦਬਾਇਆ, ਸੜਿਆ ਫੂਕਿਆ, ਨਦੀ ਰੁੜਿਆ। ਬੰਨ੍ਹ ਕੇ ਹਾਜ਼ਰ ਕਰ, ਦੁਹਾਈ ਬਾਬੇ ਵਡਭਾਗ ਸਿੰਘ ਜੀ ਦੀ, ਚਲੇ ਮੰਤਰ ਫੁਰੇ ਬਾਦਸ਼ਾਹ, ਦੇਖਾਂ ਨਾਹਰ ਸਿੰਘ ਵੀਰ ਤੇਰੀ ਹਾਜ਼ਰੀ, ਪਹਿਰੇ ਕਾ ਤਮਾਸ਼ਾ। ਇਹ ਹੈ ਉਹ ਮੰਤਰ ਜੋ ਤੁਸੀਂ ਪੜ੍ਹਨਾ ਹੈ। ਇੱਕ ਸੌ ਅੱਠ ਵਾਰ ਜਾਪ ਉਹਨਾਂ ਵੀਰਾਂ ਨੇ ਕਰਨਾ ਹੈ ਜਿਨ੍ਹਾਂ ਨੇ ਖੁੱਲ੍ਹਾ ਜਾਪ ਕਰਨਾ ਹੈ। ਜਿਨ੍ਹਾਂ ਨੇ ਹਾਜ਼ਰੀ ਲੈਣੀ ਹੈ ਉਹਨਾਂ ਨੇ ਪੰਜ ਮਾਲਾ ਪਾਠ ਇਸ ਦਾ ਕਰਨਾ ਹੈ, ਕਿਸੇ ਬਿਰਾਨ ਜਗ੍ਹਾ 'ਤੇ ਬੈਠ ਕੇ ਹੀ ਕਰਿਓ। ਅਤੇ ਸਾਡੇ ਚੈਨਲ Sabri Roohani ilaj ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਵੋ, ਕਿਉਂਕਿ ਅਸੀਂ ਆਪਣੇ ਚੈਨਲ 'ਤੇ ਇਸ ਤਰ੍ਹਾਂ ਦੇ ਮੰਤਰ ਪਾਠ ਜਾਪ ਕਲਮੇ ਲੈ ਕੇ ਆਉਂਦੇ ਰਹਿੰਦੇ ਹਾਂ, ਲੋਕਾਂ ਦੇ ਭਲੇ ਦੀ ਖਾਤਰ ਆਉਂਦੇ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਹੁਣ ਦਿਓ ਸਾਨੂੰ ਇਜਾਜ਼ਤ।